कुझु कुझु पिया ਸਭ ਜੀ ਤੇਰੇ ਤੋਂ ਆਰੰਭ ਹੋਇਆ ਸੀ ਜਿਸ ਦੇ ਕੇ ਰਾਤ ਗੁਰਦੁਆਰਾ ਸ੍ਰੀ ਚੰਦ ਕਮਲ ਸਾਹਿਬ ਮਾਚੀਵਾੜਾ ਸਾਹਿਬ ਵਿਖੇ ਵਿਸ਼ਰਾਮ ਕੀਤਾ ਅੱਜ ਚੈਕਾਰਿਆਂ ਦੀ ਗੂੰਜ ਦੇ ਵਿੱਚ ਬੜੇ ਸ਼ਰਧਾ ਤੇ ਉਤਸ਼ਾਹ ਦੇ ਨਾਲ ਇਥੋਂ ਆਰੰਭ ਹੋਇਆ ਜੀ ਸਿੰਘ ਸਾਹਿਬ ਗਿਆਨੀ ਹਰਗੁਰਵਿੰਦਰ ਸਿੰਘ ਜੀ ਹੁਰਾ ਨੇ ਇਸ ਆਰੰਭਤਾ ਦੀ ਅਰਦਾਸ ਕੀਤੀ ਹੈ ਔਰ ਪੰਜ ਪਿਆਰਾ ਦੀ ਅਗਵਾਈ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਹਿਨਮਾਈ ਥੱਲੇ ਇਹ ਜਿਹੜਾ ਨਗਰ ਕੀਰਤਨ ਹੈ ਮਾਚੀਵਾਲਾ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਗੜੀ ਦਾ ਪੁਲ ਗੜੀ ਦੇ ਪੁਲ ਤੋਂ ਅੱਗੇ ਊਰਨਾ ਊਰਨੇ ਤੋਂ ਅੱਗੇ ਮੁਸਕਾਬਾਦ ਪੋਆਤ ਬਹਿਲੋਲਪੁਰ ਹੁੰਦਾ ਹੋਇਆ ਅਗਲੇ ਪੜਾਅ ਦੇ ਲਈ ਰਵਾਨਾ ਹੋ ਰਿਹਾ ਮੈਂ ਸੰਗਤਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਵੱਡੇ ਉਤਸ਼ਾਹ ਦੇ ਵਿੱਚ ਇੱਥੇ ਹਾਜ਼ਰ ਹੋ ਕੇ ਇਸ ਨਗਰ ਕੀਰਤਨ ਦੀ ਆਨ-ਵਾਨ ਸ਼ਾਨ ਨੂੰ ਵਧਾਇਆ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਜਿਸ ਦੇ ਲਈ ਮੈਂ ਸਾਡੇ ਮੈਨੇਜਰ ਸਾਹਿਬ ਤੇ ਉਹਨਾਂ ਦੇ ਸਮੂਹ ਸਟਾਫ ਤੇ ਸਮੂਹ ਸੰਗਤ ਦਾ ਆਪਣੇ ਪਾਪਾ ਬੋਨ ਸਿੰਘ ਜੀ ਹੋਰਾਂ ਦਾ ਤੇ ਉਹਨਾਂ ਦੀ ਸਾਰੀ ਸਮੂਹੀ ਟੀਮ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਐਸੇ ਤਰ੍ਹਾਂ ਗੁਰੂ ਸਾਹਿਬ ਗੁਰੂ ਸਾਹਿਬ ਸਾਡੇ ਤੇ ਬਖਸ਼ਿਸ਼ਾ ਕਰਦੇ ਰਹਿਣਗੇ ਤੇ ਖੁਸ਼ੀਆਂ ਸਾਨੂੰ ਬਖਸ਼ਦੇ ਰਹਿਣਗੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਫਿਰ ਆਈ ਸੰਗਤ ਦਾ ਜਿਹੜੀ ਵੱਡੀ ਗਿਣਤੀ ਤੇ ਵਿੱਚ ਅੱਜ ਇੱਥੇ ਸੰਗਤ ਹਾਜ਼ਰ ਹੋਈ ਆ ਉਹ ਤਾਂ ਕੋਟ ਧੰਨਵਾਦ ਕਰਦਾ ਧੰਨਵਾਦ ਕਰਦਾ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਸਦਕਾ ਅੱਜ ਸਾਨੂੰ ਇਹ ਸੇਵਾ ਦਾ ਮੌਕਾ ਮਿਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਮਾਛੜਾ ਸਾਹਿਬ ਇਸ ਪਵਿੱਤਰ ਧਰਤੀ ਉੱਤੇ 350 ਸਾਲਾਂ ਸ਼ਹੀਦੀ ਸਤਾਪਦੀ ਨੂੰ ਸਮਰਪਿਤ ਜੋ ਨਗਰ ਕੀਰਤਨ ਕੱਲ ਸ਼ਾਮ ਨੂੰ ਇੱਥੇ ਮਾਛੜਾ ਸਾਹਿਬ ਦੀ ਪਵਿੱਤਰ ਧਰਤੀ 'ਤੇ ਪਹੁੰਚਿਆ ਸੀ ਤੇ ਅੱਜ ਨਗਰ ਕੀਰਤਨ ਸਮੂਹ ਮਾਛੜਾ ਸਾਹਿਬ ਦੇ ਵਿੱਚੋਂ ਹੁੰਦਾ ਹੋਇਆ ਚਮਕੌਰ ਸਾਹਿਬ ਚਲੇ ਜਾਣਾ ਸੋ ਸਮੁੱਚੀ ਸੰਗਤ ਦਾ तहे ਦਿਲੋਂ ਧੰਨਵਾਦ ਕਰਦਾ ਜਿਹੜੇ ਇਨੋਂ ਸ਼ਾਨ ਇੱਥੇ ਆਏ ਨੇ ਗੁਰੂ ਘਰ ਦੇ ਆਸ਼ੀਆ ਪ੍ਰਾਪਤ ਕਰਨ ਆਏ ਨੇ ਗੁਰੂ ਤੇਗ ਬਹਾਦਰ ਮਹਾਰਾਜ ਜਿਹੜਾ ਆਪਾਂ ਹਰ ਵੇਲੇ ਕਰਨੀ ਕਹਿੰਦੇ ਆ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜਿਹੜੇ ਹਰਦੇਖ ਖਾਂ ਤੇ ਵਸਦੇ ਨੇ ਤੇ ਜਿਹੜੇ ਹਿੰਦ ਦੀ ਚਾਦਰ ਆਪਾਂ ਕਹਿੰਦੇ ਆ ਸੋ ਇਹ ਇਸ ਟਾਈਮ ਦੇ ਉੱਤੇ ਜੋ ਕੇਵਲ ਸਿੱਖ ਨਹੀਂ Hindu Muslimਾ ਜਿੰਨੇ ਵੀ ਇਸ ਆਪਣੇ ਇੰਡੀਆ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਰਹਿੰਦੇ ਨੇ ਸਾਰੇ ਇਹਨਾਂ ਨੂੰ ਆਪਣਾ ਗੁਰੂ ਮੰਨਦੇ ਨੇ ਤੇ ਸੋ ਇਹਨਾਂ ਦੀ ਸ਼ਹਾਦਤ ਦੇ ਰਿਲੇਟਡ ਜਿਹੜਾ ਇਹ ਨਗਰ ਕੀਰਤਨ ਆ ਬੜੇ ਭਾਰੀ ਸ਼ਾਨ ਆ ਸੂਹ ਇਲਾਕੇ ਤੋਂ ਸੰਗਤ ਪਹੁੰਚੀ ਆ ਮੈਂ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਕਰਦਾ ਜਿਹੜੇ ਸਰਦਾ ਸਤਕਾਰ ਤੇ ਪ੍ਰੇਮ ਭਾਵਨਾ ਨਾਲ ਉਹਨਾਂ ਨੇ ਅੱਜ ਦੇ ਨਗਰ ਕੀਰਤਨ ਚ ਆ ਕੇ ਕਿਸੇ ਨੇ ਫੁੱਲਾਂ ਦੀ ਵਰਖਾ ਕੋਈ ਕਰ ਰਹੀਆ ਕੋਈ ਲੰਗਰ ਲਾ ਕੇ ਬੈਠਾ ਸਾਰਿਆਂ ਦਾ ਮਨ ਕਾਮਾ ਗੁਰੂ ਮਹਾਰਾਜ ਪੂਰੀਆਂ ਕਰਨ ਸਮੂਹ ਆਏ ਹੋਏ ਸੰਗਤ ਦਾ ਮੈਂ ਆਪਣੇ ਵੱਲੋਂ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਧਰਤੀ ਤੇ ਪਹੁੰਚਿਆ ਲੰਗਰ ਖਾਧਾ ਕੀਤੀਆਂ ਸੰਗਤਾਂ ਨੇ ਧੂੜ ਨੂੰ ਮਾਸਤੇ ਤੇ ਲਾ ਕੇ ਧੂੜ ਤੇ ਇੱਕ ਬਹਾਦਰ ਸਾਹਿਬ ਨੂੰ ਨਮਸਕਾਰ ਕੀਤੀ ਉਹਨਾਂ ਪਿਆਰਿਆਂ ਨੂੰ ਨਮਸਕਾਰ ਕੀਤੀ ਧੂੜੀ ਨੂੰ ਮਾਸਤੇ ਤੇ ਲਾ ਕੇ ਇਕ ਬਹਾਦਰ ਸਿਮਰਿਆ ਕਰਨੌਨੇ ਦੇ ਆਗਤਾ ਹੈ ਸਭ ਠਾਈ ਹੋਏ ਸਹਾਇ ਜੀ ਸਤਪੁਰ ਜੀ ਖੁਸ਼ੀਆਂ ਲਈਆਂ ਹਨ ਪਵਿਸ਼ਾਰ ਨਗਰ ਕੀਰਤਨ ਸਤਪੁਰ ਜੀ ਕਿਰਪਾ ਦਾ صدਕਾ ਆਰੰਭ ਹੋਇਆ ਹੈ ਖਜਾਨਾ ਸੰਤਾਂ ਸਤਪੁਰ ਜੀ ਬੁਝਾਈ ਕੀ ਜੈਮਦੀ ਸਭਾ ਵਿੱਚ ਸਤਪੁਰ ਜੀ ਪਿੱਛੇ ਚੱਲਣੀਆਂ ਹਨ ਗੁਰੂ ਸਾਹਿਬ ਕਿਰਪਾ ਕਰੇ ਇਸੇ ਤਰ੍ਹਾਂ ਸਤਪੁਰ ਜੀ ਮਰੋਣ ਅਤੇ ਸੰਤਾਂ ਦੇ ਵਿੱਚ ਪਿਆਰ ਦਾ ਵਾਗ ਰੱਖੇ ਗੁਰੂ ਕਾਉ ਦੀਆਂ ਖੁਸ਼ੀਆਂ ਅਮਰ ਤਾਰੀਖਵੰਦਾ ਬਲ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸੋ